ਆ ਜਿਹੜੀ ਤੁਸੀਂ ਦੇਖ ਰਹੇ ਹੋ। ਆਓ ਆਪਾਂ ਚੱਲਦੇ ਹਾਂ, ਸ਼ੁਰੂ ਕਰਦੇ ਹਾਂ ਵੀਡੀਓ ਨੂੰ ਇੱਥੋਂ। ਤੇ ਟਰੈਕਟਰ, ਟਰਾਲੀ ਔਰ ਮੋਟਰਸਾਈਕਲ, ਥ੍ਰੀ ਵੀਲਰ ਉਹ ਇੱਥੇ ਇਹਦੀ ਦਿੱਤੀ ਜਾਊਗੀ। ਇਸ ਤਰ੍ਹਾਂ ਦਾ ਇੱਥੇ ਟੋਲ ਇਹ ਬਣਿਆ ਹੋਇਆ ਜੀ। ਧਿਆਨ ਦੇ ਦੂਜੇ ਤੀਜੇ ਪਾਸੇ ਹੁੰਦਾ ਤੇ ਆ ਢੇਰ ਦੇ ਉੱਤੇ ਚੜ੍ਹ ਸਕਦੀ ਗੱਡੀ। ਇਹ ਕੋਠੀ ਵੇਖ ਰਹੇ ਹੋ, ਕੋਠੀ ਤਾਂ ਹੈਗੀ ਅੰਦਰ ਤੇ ਵਿੱਚ ਸੜਕ ਆ ਰਹੀ ਹੈ। ਸੜਕ ਵੀ ਇਹਨਾਂ ਨੇ ਉਹ ਦੇਖੋ ਉੱਤੋਂ ਬਾਦਰੇ ਤੋੜ ਜੀ। ਧੰਨਵਾਦ ਸੈਣੀ ਸਾਹਿਬ ਆਪਕਾ ਬਹੁਤ ਬਹੁਤ।
Thank you sir.
ਇਹ ਸੀ ਆਪਾਂ ਇੱਥੇ ਅਗਰ ਇਸ ਸਪੀਡ ਤੋਂ ਤੁਸੀਂ ਜ਼ਿਆਦਾ ਜਾਓਗੇ ਨਾ, ਤੁਹਾਡਾ ਚਲਾਨ ਕਰਨੀ ਚਾਹੀਦੀ ਹੈ ਤੁਹਾਡੀ ਗੱਡੀ। ਆਹ ਲਓ ਜੀ, ਦੂਰੀ ਬਣਾਏ ਰੱਖੇ। ਤੇ ਆਪਾਂ ਇਧਰੋਂ ਆਏ ਸੀਗੇ, ਤੁਹਾਨੂੰ ਸਾਰਾ ਇੱਥੇ ਤੱਕ ਦਾ ਅਪਡੇਸ਼ਨ ਦਿੱਤੀ ਆ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਨਵੇਂ ਬਲੌਗ ਦੇ ਵਿੱਚ। ਤੇ ਮੈਂ ਖੜਾ ਇਸ ਵੇਲੇ ਠਰੂਆ, ਜੋ ਕਿ ਪੰਜਾਬ ਦਾ ਏਰੀਆ ਹੈਗਾ, ਤੇ ਇੱਥੋਂ ਜਿਹੜੀ ਭਾਰਤਮਾਲਾ ਚੌਂਕ ਜਿਹੜਾ ਹੈਗੀ ਆ ਐਕਸਪ੍ਰੈਸ ਵੇ, ਉਹਦਾ ਐਗਜ਼ਿਟ ਔਰ ਐਂਟਰੀ ਪੁਆਇੰਟ ਇੱਥੇ ਜਿਹੜਾ ਬਣਿਆ ਹੋਇਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਦਿੱਲੀ ਨੂੰ ਜਾਣ ਵਾਲਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ, ਤੇ ਪਿੱਛੇ ਦੇਖ ਰਹੇ ਦਿੱਲੀ ਨੂੰ ਜਾਣ ਵਾਲਾ ਰਸਤਾ, ਆਪਾਂ ਚੱਲਾਂਗੇ। ਹੋਰ ਅੱਗੇ ਤੁਹਾਨੂੰ ਅਪਡੇਸ਼ਨ ਦਿੰਦੇ ਹਾਂ ਦਸ ਵੀਹ ਕਿਲੋਮੀਟਰ ਚੱਲ ਕੇ ਵੀ ਕਿੱਥੇ ਕਿੱਥੇ ਤੱਕ ਕੀ ਕੰਮ ਹੋਇਆ ਵਾ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਕਰਿਆ, ਉਹ ਸਬਸਕ੍ਰਾਈਬ ਕਰ ਲਓ। ਐਂਟਰੀ ਗੇਟ ਔਰ ਐਗਜ਼ਿਟ ਗੇਟ ਠਰੂਏ ਦਾ, ਜੋ ਕਿ ਪੰਜਾਬ ਦਾ ਏਰੀਆ ਹੈਗਾ ਜੀ। ਤੇ ਆ ਟਰੱਕ ਖਨੌਰੀ ਵੱਲੋਂ ਉਹ ਆਇਆ ਹੈਗਾ। ਤੇ ਚੱਲਦੇ ਹਾਂ ਆਪਾਂ ਅੱਗੇ। ਤੇ ਇੱਥੇ ਸਭ ਤੋਂ ਪਹਿਲਾਂ ਇੱਥੇ ਇੰਸਟਰਕਸ਼ਨਸ ਲਿਖੀਆਂ ਹੋਈਆਂ ਨੇ, ਨੋ ਸਟਾਪਿੰਗ ਦਾ ਬੋਰਡ ਲੱਗਿਆ ਹੋਇਆ, ਫੀ ਪਲਾਜ਼ਾ ਅੱਗੇ ਹੈਗਾ। ਇੱਥੇ ਜਿਹੜੇ ਵਾਹਨ ਨਹੀਂ ਚੱਲ ਸਕਦੇ ਉਹ ਹੈ ਸਕੂਟਰ, ਥ੍ਰੀ ਵੀਲਰ, ਟਰੈਕਟਰ ਔਰ ਕਾਰਾਂ ਦੀ ਸਪੀਡ ਥੱਲੇ ਜਿਹੜੀ ਆ ਸੱਠ ਦੀ ਆ, ਤੇ ਟਰੱਕਾਂ ਬੱਸਾਂ ਦੀ ਹੈਗੀ ਚਾਲੀ ਦੀ। ਤੇ ਇਹ ਤੁਸੀਂ ਬੜੇ ਧਿਆਨ ਨਾਲ ਇੱਥੋਂ ਦੀ ਲੰਘਣਾ ਹੈਗਾ। ਤੇ ਉੱਪਰ ਹੈ ਭਾਰਤਮਾਲਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ, ਤੇ ਆ ਸਾਹਮਣੇ ਜਿਹੜੀ ਆ ਅੰਮ੍ਰਿਤਸਰ ਵੱਲ ਨੂੰ ਜਾਂਦੀ ਆ, ਜਿਹੜੀ ਤੁਸੀਂ ਦੇਖ ਰਹੇ ਹੋ। ਆਓ ਆਪਾਂ ਚੱਲਦੇ ਹਾਂ, ਸ਼ੁਰੂ ਕਰਦੇ ਹਾਂ ਵੀਡੀਓ ਨੂੰ ਇੱਥੋਂ ਆਪਦਾ ਸਫ਼ਰ। ਤੁਹਾਨੂੰ ਦਿਖਾਵਾਂਗੇ ਕੀ ਕੁਛ ਇੱਥੇ ਆਉਂਦਾ, ਕੀ ਕੁਛ ਨਹੀਂ ਆਉਂਦਾ, ਕਿੰਨਾ ਕੰਮ ਕਿੱਥੇ ਤੱਕ ਕੀ ਕੁਛ ਹੋਇਆ ਵਾ। ਆਓ ਚੱਲੀਏ ਜੀ। ਦਰਸ਼ਕੋ, ਐਨਕ ਆਪਾਂ ਸਾਫ਼ ਕਰ ਲਈਏ ਤੇ ਫਿਰ ਚੱਲਦੇ ਹਾਂ ਆਪਾਂ ਅਗਲੇ ਡੈਸਟੀਨੇਸ਼ਨ। ਤੁਹਾਨੂੰ ਦਿਖਾਵਾਂਗੇ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ। ਤੇ ਸਾਹਮਣੇ ਜਿਹੜਾ ਰਾਹ ਦੇਖ ਰਹੇ ਹੋ ਖਨੌਰੀ ਨੂੰ ਜਾ ਰਿਹਾ ਪੁਲ ਦੇ ਥੱਲੋਂ ਦੀ, ਉੱਪਰ ਦੀ ਲੰਘ ਰਹੀ ਆ ਭਾਰਤਮਾਲਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਜਿਹੜੀ ਹਾਈਵੇ ਆ, ਐਕਸਪ੍ਰੈਸ ਵੇ, ਉਹ ਲੰਘ ਰਹੀ ਆ ਜੀ। ਤੇ ਆਪਾਂ ਲਓ ਜੀ ਸਟਾਰਟ ਕਰਦੇ ਆ ਆਪਦਾ ਮੋਟਰਸਾਈਕਲ ਤੇ ਚੱਲਦੇ ਆ ਦਿੱਲੀ ਵਾਲੀ ਸਾਈਡ ਨੂੰ, ਦੇਖਦੇ ਆ ਕਿੱਥੇ ਤੱਕ ਕਿੰਨਾ ਕੰਮ ਬਣ ਹੋਇਆ ਵਾ ਜੀ। ਤੇ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਉਹ ਮਿਲ ਸਕੇ। ਆਓ ਚੱਲਦੇ ਹਾਂ ਜੀ ਅੱਗੇ।
ਹਾਂ, ਇੱਥੋਂ ਸ਼ੁਰੂ ਹੋ ਚੁੱਕਿਆ ਟੋਲ ਪਲਾਜ਼ਾ ਤੇ ਟੋਲ ਗੇਟ ਐਂਟਰੀ ਫਾਰ ਦਿੱਲੀ। ਤੇ ਟਰੈਕਟਰ, ਟਰਾਲੀ ਔਰ ਮੋਟਰਸਾਈਕਲ, ਥਰੀ ਵੀਲਰ ਉਹ ਇੱਥੇ ਅਲਾਊਡ ਨਹੀਂ ਹੈਗੇ। ਜਿਹੜੀ ਇੱਥੇ ਇਸ ਟੋਲ ਵਾਲੀ ਰੋਡ ਤੇ ਉੱਤੇ ਸਪੀਡ ਆ ਉਹ ਹੈ ਸੱਠ ਕਾਰਾਂ ਦੀ, ਚਾਲੀ ਹੈਗੀ ਟਰੱਕਾਂ ਦੀ। ਤੇ ਇੱਥੇ ਇੱਕ, ਦੋ, ਤਿੰਨ, ਚਾਰ ਲੇਨਾਂ ਬਣੀਆਂ ਹੋਈਆਂ ਨੇ। ਐਕਸਟਰਾ ਵਾਈਡ ਵਹੀਕਲ ਖੱਬੇ ਹੱਥ ਦੀ ਆ, ਜਿਹੜੇ ਆਮ ਨੇ ਉਹ ਜਿਹੜੇ ਆ ਹੋਰ ਪਾਸੇ ਦੇ ਵੀ ਜਾ ਸਕਦੇ ਆ, ਘੱਟ ਚੌੜੇ ਆ। ਤੇ ਇਹ ਟੋਲ ਹਜੇ ਨਹੀਂ ਚੱਲਿਆ ਹੈਗਾ, ਜਦੋਂ ਇਹ ਚੱਲੇਗਾ ਤੁਹਾਨੂੰ ਅਪਡੇਸ਼ਨ ਇਹਦੀ ਦਿੱਤੀ ਜਾਊਗੀ। ਇਸ ਤਰ੍ਹਾਂ ਦਾ ਇੱਥੇ ਟੋਲ ਇਹ ਬਣਿਆ ਹੋਇਆ ਜੀ, ਚਾਰ ਐਂਟਰੀ ਗੇਟ ਇਹਦੇ ਇੱਥੇ ਬਣੇ ਹੋਏ ਆ। ਤੇ ਹਜੇ ਆ ਦੇਖ ਹੀ ਸਕਦੇ ਹੋ ਕੰਮ ਕਾਫੀ ਇੱਥੇ ਰਹਿੰਦਾ। ਆਪਾਂ ਖੜੇ ਆ ਇੱਕ ਸੌ ਸੈਂਤੀ ਪੁਆਇੰਟ ਛੇ ਦੇ ਉੱਤੇ। ਤੇ ਆਹ ਵੇਖੋ ਇੱਧਰ ਧਰਮ ਕੰਡਾ ਇਹ ਬਣ ਰਿਹਾ ਹੈਗਾ ਮੇਰੇ ਖਿਆਲ 'ਚ। ਤੇ ਆਹ ਟਰੱਕ ਇੱਧਰੋਂ ਕਾਰਾਂ ਕੂਰਾਂ ਆਈ ਜਾਂਦੀਆਂ ਨੇ, ਪਰ ਇਹ ਅਫੀਸ਼ੀਅਲੀ ਹਜੇ ਖੁੱਲਿਆ ਨਹੀਂ ਹੈਗਾ। ਤੇ ਆਹ ਟੈਕਸੀਆਂ ਟੁਕਸੀਆਂ ਰਾਜਸਥਾਨ ਦੀਆਂ ਜੋ ਵੀ ਆ ਇੱਧਰ ਹੀ ਹੋ ਕੇ ਜਿਹੜੀਆਂ ਜਾਂਦੀਆਂ ਨੇ। ਤੇ ਆਓ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਕਰ ਲਓ। ਤੇ ਵੀਰੋ ਇੱਥੋਂ ਹਜੇ ਆ ਟੋਏ ਟਾਏ ਤਾਂ ਹੈਗੇ ਆ, ਰਾਤ ਬਰਾਤੇ ਤਾਂ ਧਿਆਨ ਨਾਲ ਆਇਓ। ਜਿਹੜੇ ਬਾਹਰਲੇ ਆ, ਜਿਹੜੇ ਲੋਕਲ ਹੈਗੇ ਉਹ ਤਾਂ ਜਾਈ ਜਾਂਦੇ ਆ। ਦੇਖੋ ਇੱਥੇ ਢੇਰ ਪਏ ਆ, ਕਈ ਵਾਰੀ ਧਿਆਨ ਦੇ ਦੂਜੇ ਤੀਜੇ ਪਾਸੇ ਹੁੰਦਾ ਤੇ ਆ ਢੇਰ ਦੇ ਉੱਤੇ ਚੜ੍ਹ ਸਕਦੀ ਗੱਡੀ। ਤੇ ਆਪਾਂ ਜਾ ਰਹੇ ਹਾਂ ਦਿੱਲੀ ਵਾਲੀ ਸਾਈਡ ਨੂੰ। ਨੋ ਸਟਾਪਿੰਗ ਦਾ ਪਹਿਲਾਂ ਬੋਰਡ ਆ ਗਿਆ। ਹਾਂ ਦੋਸਤੋ, ਆਪਾਂ ਖੜੇ ਆ ਇੱਥੋਂ ਕਲਾਇਤ ਰਹਿ ਗਿਆ ਤੇਈ ਵੀਹ ਕੁ ਕਿਲੋਮੀਟਰ। ਤੇ ਆਹ ਜਿਹੜੀ ਕੋਠੀ ਵੇਖ ਰਹੇ ਹੋ, ਕੋਠੀ ਤਾਂ ਹੈਗੀ ਅੰਦਰ ਤੇ ਵਿੱਚ ਸੜਕ ਆ ਰਹੀ ਹੈ। ਸੜਕ ਵੀ ਇਹਨਾਂ ਨੇ ਉਹ ਦੇਖੋ ਉੱਤੋਂ ਬਾਦਰੇ ਤੋੜਤੇ ਆ। ਤੇ ਮੇਰੇ ਖਿਆਲ ਹਾਈਵੇ ਅਥਾਰਟੀ ਵਾਲਿਆਂ ਦੀ ਇੱਥੇ ਜਗ੍ਹਾ ਬਣਦੀ ਹੋਣੀ ਆ। ਤੇ ਆਹ ਬਾਊਂਡਰੀ ਵਾਲ ਜਿਹੜੀ ਆ ਹਾਈਵੇ ਦੀ, ਆਹ ਗੇਟ ਗੂਟ ਤੋੜਿਆ ਜਾਊਗਾ ਮੇਰੇ ਖਿਆਲ 'ਚ। ਇਹ ਦੇਖੋ ਹੁਣ ਇਹਨਾਂ ਦਾ ਨੁਕਸਾਨ ਹੋਊ। ਸੜਕ ਇਹਨਾਂ ਦੇ ਵਿੱਚੋਂ ਦੀ ਉਹ ਟਰਾਲੀਆਂ ਖੜੀਆਂ ਨੇ, ਉਹ ਟਰਾਲੀਆਂ ਵਿੱਚੋਂ ਜਿਹੜੀ ਸੜਕ ਐਂ ਵਿੱਚੋਂ ਦੀ ਉਹ ਜਿੱਥੇ ਕੰਬਾਈਨ ਖੜੀ ਉੱਥੇ ਜਾਂਦੀ ਹੋਊਗੀ ਸ਼ਾਇਦ। ਤੇ ਪਿਛਲੇ ਪਾਸੇ ਬੇਰ ਬੂਰ ਲੱਗੇ ਆ ਇੱਧਰ ਵੀ। ਤੇ ਚਲੋ ਤੁਹਾਨੂੰ ਦਿਖਾਨਾ ਅੱਗੇ। ਤੇ ਜਿਹੜੀ ਸੜਕ ਆ ਜੀ ਇਹਨਾਂ ਦੇ ਘਰਾਂ ਦੀ ਵਿੱਚ ਦੀ ਲੰਘੂਗੀ, ਜਿੱਥੇ ਉਹ ਗੱਡੀਆਂ ਗੁੱਡੀਆਂ ਖੜੀਆਂ, ਕੰਬਾਈਨ ਖੜੀ ਆ, ਕਿਉਂਕਿ ਬਾਊਂਡਰੀ ਵਾਲ ਤੁਸੀਂ ਵੇਖ ਹੀ ਸਕਦੇ ਹੋ ਪਿੱਛੋਂ ਇਹਨਾਂ ਦੇ ਘਰ ਵੱਲੋਂ ਆ ਰਹੀ ਹੈ। ਜਿਵੇਂ ਬੇਰੀ ਹੋ ਗਈ, ਬੇਰ ਲੱਗੀ ਆ, ਇਹ ਸਾਰੇ ਹਾਈਵੇ ਦੇ ਵਿੱਚ ਆਉਣਗੇ। ਪਾਣੀ ਦੀ ਟੈਂਕੀ ਹੋ ਗਈ ਇਹਨਾਂ ਦੀ, ਉਹ ਵੀ ਇਹ ਹਾਈਵੇ ਦੇ ਵਿੱਚ ਦੀ ਆਊਗੀ। ਤੇ ਦੇਖੋ ਹੁਣ ਇਹਨਾਂ ਨੂੰ ਕੀ ਮੁਆਵਜ਼ਾ ਦਿੱਤਾ ਹੋਣਾ ਕਿ ਨਹੀਂ ਦਿੱਤਾ ਹੋਣਾ। ਸੜਕ ਉਹਨਾਂ ਦੇ ਵਿੱਚ ਦੀ ਆ ਰਹੀ ਆ। ਇਹ ਸੀ ਇੱਥੇ ਦੀ ਅਪਡੇਸ਼ਨ। ਇੱਕ ਸੌ ਪੈਂਤੀ ਇੱਕ ਸੌ ਪੈਂਤੀ ਪੁਆਇੰਟ ਤਿੰਨ ਤੇ ਆਪਾਂ ਆਏ ਹੋਏ ਆ। ਤੇ ਆ ਇੱਧਰ ਆਪਾਂ ਸੜਕ ਦੇ ਦੂਜੇ ਪਾਸੇ ਆ ਗਏ ਆ, ਮਤਲਬ ਆਪਣੇ ਸੱਜੇ ਹੱਥ ਦਿੱਲੀ ਨੂੰ ਜਾ ਰਹੇ ਆ। ਤੇ ਇੱਥੇ ਆਟੋਮੈਟਿਕ ਜਿਹੜੇ ਆ ਉਹ ਪਲਾਂਟ ਪਲਾਂਟੇਸ਼ਨ ਦੇ ਵਾਸਤੇ ਨਾ ਪਾਣੀ ਦੀਆਂ ਪਾਈਪਾਂ ਪੈ ਰਹੀਆਂ ਨੇ ਥੱਲੇ। ਆਹ ਸਾਰੀਆਂ ਪਾਣੀ ਦੀਆਂ ਪਾਈਪਾਂ ਨੇ, ਆਹ ਦੇਖ ਰਹੇ ਆ ਬਰੀਕ ਬਰੀਕ ਤਾਰਾਂ ਜੀਆਂ, ਇਹ ਪਾਣੀ ਦੀ ਪਾਈਪਾਂ। ਆਹ ਪੰਪ ਲੱਗੇ ਆ ਗੱਬੇ ਗੱਬੇ, ਆਹ ਦੇਖੋ ਪੰਪ ਇੱਕ ਲੱਗਿਆ ਹੋਇਆ।
ਇਹ ਪੰਪਾਂ ਦੇ ਨਾਲ ਪਾਈਪਾਂ ਦੇ ਰਾਹੀਂ ਪਾਣੀ ਜਿਹੜਾ ਅੱਗੇ ਸਪਲਾਈ ਹੋਊਗਾ ਬੂਟਿਆਂ ਨੂੰ, ਆਟੋਮੈਟਿਕ ਇਹ ਚੱਲਿਆ ਕਰੂ। ਆਹ ਦੇਖੋ ਸਾਰੇ, ਆਹ ਦੇਖੋ ਪੁਆਇੰਟ ਛੱਡੇ ਹੋਏ ਆ ਵਿੱਚ, ਉਹ ਪਾਣੀ ਆਟੋਮੈਟਿਕ ਇਹਨਾਂ ਨੂੰ ਬੂਟਿਆਂ ਨੂੰ ਲੱਗਿਆ ਕਰੂਗਾ ਜੀ ਸਾਰਾ। ਲਓ ਜੀ, ਚੱਲਦੇ ਹਾਂ ਆਪਾਂ ਭਾਰਤਮਾਲਾ ਰੋਡ ਦੇ ਅੱਗੇ ਨੂੰ, ਕੀ ਕੁਛ ਅੱਗੇ ਹੈਗਾ ਤੁਹਾਨੂੰ ਦਿਖਾਵਾਂਗੇ। ਇਹ ਹੈ ਆਟੋਮੈਟਿਕ ਪਲਾਂਟੇਸ਼ਨ ਵਾਸਤੇ ਪਾਣੀ ਦਾ ਇੰਤਜ਼ਾਮ, ਵਾਟਰ ਸਪਲਾਈ ਦਾ। ਤੇ ਇੱਥੇ ਨਾਲ ਹੀ ਕਿਤੇ ਇਹਨਾਂ ਦਾ ਉਹ ਵੀ ਲੱਗਿਆ ਹੋਣਾ ਸਾਹਮਣੇ, ਤੁਸੀਂ ਵੇਖ ਰਹੇ ਹੋ ਉੱਤੇ ਸਪੀਡ ਕੈਮਰਾ, ਜਿਹੜਾ ਕਿ ਸੋਲਰ ਦੇ ਨਾਲ ਚੱਲਦਾ ਜੀ, ਸੋਲਰ ਸਿਸਟਮ ਦੇ ਨਾਲ ਚੱਲਦਾ ਹੈ। ਲਓ ਜੀ, ਆਪਾਂ ਆ ਗਏ ਦਿੱਲੀ, ਇੱਥੋਂ ਇੱਕ ਸੌ ਉਨਾਨਵੇਂ ਰਹਿ ਗਿਆ, ਰੋਹਤਕ ਇੱਕ ਸੌ ਅਠਾਈ, ਤੇ ਨੋ ਸਟਾਪਿੰਗ ਦਾ ਇੱਥੇ ਬੋਰਡ ਵੀ ਲੱਗਿਆ ਹੋਇਆ। ਇੱਕ ਸੌ ਚੌਂਤੀ ਪੁਆਇੰਟ ਨੌ ਤੇ ਪੁੱਜੇ ਆ। ਤੇ ਇਸ ਤਰ੍ਹਾਂ ਇੱਥੇ ਸੜਕ ਕਾਫੀ ਮਲਾਈ ਵਰਗੀ ਬਣੀ ਹੋਈ ਆ। ਲੋਕੀ ਦਿੱਲੀ ਨੂੰ ਵੀ ਜਾਂਦੇ ਆ ਇੱਥੋਂ ਇਸ ਪਾਸਿਓਂ, ਤੇ ਖਨੌਰੀ ਤੋਂ ਉਤਰ ਕੇ ਵਾਪਸ ਲੁਧਿਆਣੇ ਵੱਲ ਨੂੰ ਜਾਂਦੇ ਆ। ਤੇ ਜਿਹੜੇ ਮੇਰੇ ਵੀਰਾਂ ਨੇ ਅੰਬਾਲੇ ਵੱਲ ਦੀ ਨਾ ਜਾਣਾ, ਉਹ ਉਹਨਾਂ ਲਈ ਇਹ ਬੈਸਟ ਰਸਤਾ ਖਨੌਰੀ ਹੋ ਕੇ ਪਟਿਆਲਾ ਹੋ ਗਏ ਜਾਂ ਪਾਤੜਾਂ ਹੋ ਕੇ ਬਰਨਾਲਾ ਹੋ ਗਏ, ਸੰਗਰੂਰ, ਜਲੰਧਰ ਵਾਸਤੇ ਜਾ ਰਿਹਾ। ਲੇਨ ਟੂ ਜਿਹੜੀ ਹੈ ਐਚ ਐਮ ਵੀ ਵਾਸਤੇ ਆ, ਲੇਨ ਵਨ ਐਲ ਐਮ ਵੀ ਵਾਸਤੇ ਆ ਜੀ। ਤੇ ਜਿਹੜਾ ਆਰਾਮ ਅਤੇ ਸੇਵਾ ਖੇਤਰ ਆ, ਉਹ ਸਾਹਮਣੇ ਬੋਰਡ ਆ ਗਿਆ, ਦੋ ਕਿਲੋਮੀਟਰ ਤੇ ਬਣਨਾ ਹੈਗਾ ਜਾਂ ਬਣ ਗਿਆ ਹੈਗਾ, ਦਿਖਾਵਾਂਗੇ ਤੁਹਾਨੂੰ ਚੱਲ ਕੇ। ਐਸ ਓ ਐਸ ਸਾਰਾ ਕੁਝ, ਪੈਟਰੋਲ ਆ ਇੱਥੇ, ਹਸਪਤਾਲ ਆ, ਟਾਇਲਟ ਆ। ਬੇਟੀ ਬਚਾਓ ਬੇਟੀ ਪੜਾਓ ਟਰੱਕ ਦੇ ਪਿੱਛੇ ਲਿਖਿਆ ਹੋਇਆ ਹੈਗਾ। ਇੱਕ ਸੌ ਤੇਤੀ ਪੁਆਇੰਟ ਛੇ ਤੇ ਪਹੁੰਚ ਗਏ ਆ। ਤੇ ਇੱਧਰ ਦੂਜੇ ਪਾਸੇ ਵੀ ਗੱਡੀਆਂ ਆ ਰਹੀਆਂ ਨੇ। ਆਪਾਂ ਜਿੱਥੇ ਤੱਕ ਜਾਵਾਂਗੇ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਤੱਕ ਆਪਾਂ ਜਾ ਰਹੇ ਹਾਂ। ਉਸ ਤੋਂ ਬਾਅਦ ਵਾਪਸ ਪਰਲੀ ਰੋਡ ਤੋਂ ਆਵਾਂਗੇ, ਉਹਦੀ ਤੁਹਾਨੂੰ ਅਪਡੇਸ਼ਨ ਜਿਹੜੀ ਆ ਅਲੱਗ ਤੋਂ ਪ੍ਰੋਵਾਈਡ ਕਰਾਂਗੇ। ਤੇ ਇੱਕ ਕਿਲੋਮੀਟਰ ਰਹਿ ਗਿਆ ਰੈਸਟ ਏਰੀਆ, ਤੇ ਖੱਬੇ ਆ ਦਸ ਸੌ ਤੇਤੀ ਇੱਕ ਜ਼ੀਰੋ ਡਬਲ ਥ੍ਰੀ, ਇਹ ਹੈ for any emergency assistance ਔਰ ਨੈਸ਼ਨਲ ਹਾਈਵੇਜ਼ ਦੇ ਉੱਤੇ ਕੋਈ ਤੇਲ ਮੁੱਕ ਜੇ, ਗੱਡੀ ਖਰਾਬ ਹੋ ਜੇ, ਤੁਸੀਂ ਇਹਨਾਂ ਨੂੰ ਐਮਰਜੈਂਸੀ ਕਾਲ ਕਰ ਸਕਦੇ ਹੋ। ਇੱਕ ਸੌ ਬੱਤੀ ਪੁਆਇੰਟ ਅੱਠ ਦੇ ਉੱਤੇ ਤੇ ਦੇਖਦੇ ਹਾਂ ਜਿਹੜਾ ਕੰਮ ਉਹ ਕਿੰਨਾ ਕੁ ਹੋਇਆ ਵਾ, ਕੀ ਪਤਾ ਚੱਲਦਾ ਹੋਵੇ। Rest and service area.
ਅੱਗੇ ਆ ਗਿਆ ਦੋਸਤੋ ਪਾਰਕਿੰਗ, ਨੋ ਪਾਰਕਿੰਗ ਦਾ ਬੋਰਡ। ਇਹ ਸੜਕ ਦੇ ਉੱਤੇ ਦਿੱਲੀ ਤੱਕ ਤੁਸੀਂ ਕਿਤੇ ਨਹੀਂ ਖੜ੍ਹ ਸਕਦੇ। ਅੱਟਾ ਸੜਕ ਥੋੜ੍ਹੀ ਥੋੜ੍ਹੀ ਖਰਾਬ ਹੀ ਹੈ ਵਿੱਚ ਵਿੱਚ। ਮੇਰੀ ਬੇਨਤੀ ਹੈ ਠੇਕੇਦਾਰਾਂ ਨੂੰ ਠੀਕ ਕਰਾਉਣ। ਰੈਸਟ ਏਰੀਆ ਦਸ ਕਿਲੋਮੀਟਰ ਇਹ ਹੈ। ਸਾਹਮਣੇ ਤੁਹਾਨੂੰ ਦਿਖਾਇਆ ਸੀ ਰੈਸਟ ਏਰੀਆ, ਤੇ ਕਲਾਇਤ ਇੱਥੋਂ ਸਾਰਾ ਅਠਾਰਾਂ ਸਤਾਰਾਂ ਕਿਲੋਮੀਟਰ ਰਹਿ ਗਿਆ ਮੇਰੇ ਖਿਆਲ 'ਚ। ਤੇ ਇਹ ਜਿਹੜਾ ਹੈ ਰੈਸਟ ਏਰੀਆ ਤੋਂ ਆਪਾਂ ਜਦੋਂ ਐਗਜ਼ਿਟ ਲੈਣਾ ਹੈਗਾ ਦਿੱਲੀ ਵਾਸਤੇ, ਉਹ ਤੁਹਾਨੂੰ ਐਗਜ਼ਿਟ ਇੱਥੇ ਮਿਲੇਗਾ। ਆ ਹਜੇ ਇੱਥੇ ਅੰਡਰ ਕੰਸਟਰਕਸ਼ਨ ਜਿਹੜਾ ਕੰਮ ਉਹ ਚੱਲ ਰਿਹਾ ਹੈਗਾ, ਤੇ ਵੀਰ ਜੀ ਹੁਣੀ ਸੁਪਰਵਾਈਜ਼ਰ ਖੜੇ ਸੀ, ਇਹ ਕਹਿ ਰਹੇ ਸੀ ਹਜੇ ਇਹ ਕੰਮ ਇੱਥੋਂ ਆ ਕੇ ਜਿਹੜਾ ਹੈ ਐਗਜ਼ਿਟ ਇੱਥੋਂ ਨਿਕਲੇਗਾ, ਇਹ ਦਿੱਲੀ ਨੂੰ ਅੱਗੇ ਜਿਹੜਾ ਰਾਹ ਚੱਲਦਾ ਹੈਗਾ। ਚੱਲਦੇ ਹਾਂ ਅੱਗੇ ਜੀ ਆਪਾਂ ਜੀ। ਧੰਨਵਾਦ ਸੈਣੀ ਸਾਹਿਬ ਆਪਕਾ ਬਹੁਤ ਬਹੁਤ।
Thank you sir.
ਇਹ ਸੀ ਆਪਾਂ ਇੱਥੇ ਰੁਕ ਗਏ ਸੀ, ਸੁਪਰਵਾਈਜ਼ਰ ਸੀਗੇ ਇੱਥੇ ਜਿਹੜਾ ਤੁਹਾਨੂੰ ਦੱਸਿਆ ਸੀ ਐਗਜ਼ਿਟ ਬਣ ਰਿਹਾ, ਉਹਨਾਂ ਦੇ ਸੁਪਰਵਾਈਜ਼ਰ ਨੇ। ਇਹ ਪੁਲ ਦਾ ਕੰਮ ਜਿਹੜਾ ਨਿਰੰਤਰ ਇੱਥੋਂ ਆਹ ਐਗਜ਼ਿਟ ਦਾ ਕੰਮ ਨਿਰੰਤਰ ਹੋ ਰਿਹਾ। ਸਾਹਮਣੇ ਬਾਊਂਡਰੀ ਵਾਲ ਵੀ ਤੁਸੀਂ ਦੇਖ ਹੀ ਰਹੇ ਹੋ, ਤੇ ਆਹ ਪਲੇਟਾਂ ਪਲੂਟਾਂ ਲਾ ਰਹੇ। ਚੱਲਦੇ ਹਾਂ ਆਪਾਂ ਇੱਥੋਂ ਅੱਗੇ। ठीक है भाई, धन्यवाद। स्टार्ट करते हैं मोटरसाइकिल, चलते हैं आगे डेस्टिनेशन पे। ਤੇ बहुत बहुत शुक्रिया।
Surinder Manu.
Manna, M A N A, कर लो आप सब्सक्राइब ही कर लो, S U R I N D E R.
इतना लिखना नहीं आता पूरा।
चलो मैं कर ही देता हूँ आपका। आप जा रहे हैं ਦਿੱਲੀ ਵਾਲੀ ਸਾਈਡ, ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ। ਇੱਕ ਸੌ ਦੱਸ ਚੁੱਕਿਆ ਮੈਂ, ਇੱਕ ਸੌ ਵੀਹ ਦੀ ਇੱਥੇ ਸਪੀਡ ਆ, ਤੇ ਅੱਸੀ ਟਰੱਕਾਂ ਦੀ ਸਪੀਡ ਆ, ਇੱਕ ਸੌ ਵੀਹ ਕਾਰਾਂ ਕੂਰਾਂ ਦੀ ਆ, ਥਾਰ ਥੂਰ ਹੋ ਗਈ ਜਿਵੇਂ ਕਾਰ ਟਾਈਪ। ਤੇ ਜਿਹੜੇ ਜਿਨ੍ਹਾਂ ਦੀ ਮਨਾਹੀ ਆ ਉਹ ਹੈ ਮੋਟਰਸਾਈਕਲ, ਥਰੀ ਵੀਲਰ ਔਰ ਟਰੈਕਟਰ, ਇਹਨਾਂ ਦੀ ਇੱਥੇ ਮਨਾਹੀ ਆ ਜੀ। ਤੇ ਰੌਂਗ ਸਾਈਡ ਵੱਲੋਂ ਜਿਹੜੀਆਂ ਗੱਡੀਆਂ ਉਹ ਇੱਥੇ ਆ ਰਹੀਆਂ ਨੇ। ਇੱਕ ਸੌ ਤੀਹ ਪੁਆਇੰਟ ਅੱਠ ਦੇ ਉੱਤੇ ਆ ਗਏ ਆਪਾਂ। ਥੋੜਾ ਰਹਿ ਗਿਆ ਜੀ ਕਲਾਇਤ। ਇਹ ਆਹ ਢਹਿ ਕੇ ਹੈਗੇ ਇੱਥੇ, ਕੀਪ ਟੂ ਲੈਫਟ ਲੈਨ ਲਿਖਿਆ ਹੋਇਆ। ਤਕਰੀਬਨ ਖਰੂਏ ਤੋਂ ਲੈ ਕੇ ਤੱਕ ਜਿਹੜੀ ਆ ਸਪੀਡ ਅੱਛੀ ਚੱਲ ਰਹੀ ਆ। ਤੇ ਹਜੇ ਪਬਲਿਕਲੀ ਆਫੀਸ਼ੀਅਲੀ ਇਹ ਖੋਲਿਆ ਨਹੀਂ ਹੈਗਾ ਪਲਾਜ਼ਾ। ਬਹੁਤ ਸੋਹਣਾ ਹਾਈਵੇ ਜਿਹੜਾ ਹੈ ਬਣ ਚੁੱਕਿਆ। ਇੱਕ ਸੌ ਸਤਾਈ ਪੁਆਇੰਟ ਸੱਤ ਤੇ ਆਪਾਂ ਇੱਕ ਸੌ ਪੱਚੀ ਪੁਆਇੰਟ ਅੱਠ ਦੇ ਉੱਤੇ ਆਪਾਂ ਆ ਗਏ ਆ। ਜਾ ਰਹੇ ਹਾਂ ਦਿੱਲੀ ਵੱਲ ਨੂੰ ਆਪਾਂ। ਦਿੱਲੀ ਅੰਮ੍ਰਿਤਸਰ ਕਟੜਾ ਜੰਮੂ ਐਕਸਪ੍ਰੈਸਵੇ, ਰੋਹਤਕ ਇੱਕ ਸੌ ਅਠਾਰਾਂ, ਇੱਕ ਸੌ ਉਨਾਸੀ ਦਿੱਲੀ ਰਹਿ ਗਿਆ ਇੱਥੋਂ। ਨੋ ਸਟਾਪਿੰਗ ਦੇ ਬੋਰਡ ਲੱਗੇ ਹੋਏ ਆ। ਬਹੁਤ ਸੋਹਣਾ ਵਿਊ ਜਿਹੜਾ ਆ ਰਿਹਾ ਐਨ ਈ ਫਾਈਵ ਦੇ ਉੱਤੇ ਤੇ ਐਨ ਈ ਫਾਈਵ ਦੇ ਉੱਤੇ ਚੜੇ ਹੋਏ ਆ। ਦੇਖਦੇ ਅੱਗੇ, ਬਣੇ ਰਹੋ ਮੇਰੇ ਨਾਲ। ਇਸ ਜਿਹੜੇ ਰੋਡ ਆ, ਇਹਦੇ ਉੱਤੇ ਕੰਮ ਕਾਫੀ ਹੋਇਆ ਵਾ ਤਕਰੀਬਨ, ਖੱਡੇ ਖੁੱਡੇ ਕਿਤੇ ਕਿਤੇ ਹੈ। ਉਹ ਮੇਰੀ ਬੇਨਤੀ ਆ ਠੇਕੇਦਾਰਾਂ ਨੂੰ ਵੀ ਉਹ ਜਲਦੀ ਕਰਾਉਣ ਇਹਨੂੰ ਠੀਕ, ਨੁਕਸਾਨ ਨਾ ਕੋਈ ਹੋਵੇ। ਲੇਨ ਟੂ ਜਿਹੜੀ ਆ ਜੀ ਐਚ ਐਮ ਵੀ ਵਾਸਤੇ ਆ, ਹੈਵੀ ਮੋਟਰ ਵਹੀਕਲ ਵਾਸਤੇ। ਲੇਨ ਵਨ ਹੈਗੀ ਆ ਕਾਰਾਂ ਵਾਸਤੇ, ਐਲ ਐਮ ਬੀ। ਇਸ ਤਰ੍ਹਾਂ ਚੱਲਦੇ ਆ, ਅੱਗੇ ਬਣੇ ਰਹੋ ਮੇਰੇ ਨਾਲ। ਕਲਾਇਤ ਰਹਿ ਗਿਆ ਗਿਆਰਾਂ। ਕੀਪ ਟੂ ਲੈਫਟ ਲੇਨ। ਇੱਥੇ ਵੀ ਰਾਈਟ ਵਾਸਤੇ ਵੀ ਕੱਟ ਦਿੱਤਾ ਹੋਇਆ ਇਹਨਾਂ ਨੇ। ਖੱਬੇ ਫਸਲਾਂ ਜਿਹੜੀਆਂ ਪੱਕੀਆਂ ਹੋਈਆਂ ਨੇ ਤੇ ਸੱਜੇ ਆ ਦੇਖ ਰਹੇ ਹੋ ਕੰਮ ਚੱਲ ਰਿਹਾ ਵਾ, ਗੱਡੀ ਲੱਗੀ ਹੋਈ ਆ ਇਸ ਰੋਡ ਦੇ ਉੱਤੇ। ਕਵਾਇਤ ਰਹਿ ਗਿਆ ਦਸ। ਆਹ ਲੋ ਜੀ, ਡੈਕਾ ਫੇਰ ਆ ਗਿਆ। ਉਹ ਛੋਟੀ ਓਏ, ਜਿਹੜੇ ਮੇਰੇ ਵੀਰ ਮੇਰੇ ਇਹਨੂੰ ਠੇਕੇਦਾਰ ਭਰਾ ਦੇਖ ਰਹੇ ਆ ਨਾ, ਉਹਨਾਂ ਨੂੰ ਬੇਨਤੀ ਆ, ਡੈਕੇ ਜੇ ਠੀਕ ਕਰਾਓ, ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ, ਗੱਡੀ ਤੇਜ਼ ਹੋਵੇ। ਤੇ ਨੋ ਪਾਰਕਿੰਗ ਏਰੀਆ, ਇੱਥੇ ਪਾਰਕ ਨਹੀਂ ਤੁਸੀਂ ਗੱਡੀ ਕਰ ਸਕਦੇ। ਇੱਕ ਸੌ ਬਾਈ ਪੁਆਇੰਟ ਤਿੰਨ ਲੋਅਰ ਅੱਗੇ ਜਿਹੜਾ, ਅਗਰ ਇਸ ਸਪੀਡ ਤੋਂ ਤੁਸੀਂ ਜ਼ਿਆਦਾ ਜਾਓਗੇ ਨਾ, ਤੁਹਾਡਾ ਚਲਾਨ ਕੱਟ ਕੇ ਘਰ ਆ ਜਾਏਗਾ। ਫੇਰ ਨਾ ਕਹਿਣਾ ਮੈਨੂੰ ਦੱਸਿਆ ਨਹੀਂ। ਸਪੀਡ ਕੈਮਰਾ ਸਰਵੇਲੈਂਸ ਵੀ ਲੱਗੇ ਹੋਏ ਆ, ਹਜੇ ਕਿਤੇ ਕਿਤੇ ਇੰਸਟਾਲ ਹੋਏ ਆ। ਦੋ ਇੱਕ ਸੌ ਇੱਕੀ ਪੁਆਇੰਟ ਸੱਤ ਤੇ ਆਪਾਂ ਪਹੁੰਚ ਗਏ ਆ।
ਲਓ ਜੀ, ਇੱਥੇ ਫੇਰ ਬੋਰਡ ਆ ਗਿਆ, ਸਕੂਟਰ, ਥ੍ਰੀ ਵੀਲਰ, ਟਰੈਕਟਰ ਇਸ ਰੋਡ ਤੇ ਜਿਹੜੇ ਅਲਾਊਡ ਨਹੀਂ। ਕਹੋਗੇ ਤੂੰ ਵੀ ਚਲਾ ਰਿਹਾ। ਮੈਂ ਸਿਰਫ ਤੁਹਾਨੂੰ ਤੁਹਾਡੀ ਜਾਣਕਾਰੀ ਹਿੱਤ ਇਹ ਮੋਟਰਸਾਈਕਲ ਤੇ ਆਇਆ। ਹਜੇ ਇਹ ਪਬਲਿਕਲੀ ਜਿਹੜੀ ਆ ਰੋਡ ਓਪਨ ਨਹੀਂ ਹੋਈ, ਇਸ ਕਰਕੇ ਮੈਂ ਆ ਰਿਹਾ। ਅਗਰ ਰੋਡ ਓਪਨ ਹੁੰਦੀ ਤਾਂ ਜਿਹੜਾ ਕਾਰ ਵਾਲਾ ਇਹ ਵੀ ਰੋਂਗ ਨਾ ਆਉਂਦਾ। ਆਹ ਦੇਖੋ, ਕਾਰ ਵਾਲਾ ਰੋਂਗ ਜਾ ਰਿਹਾ। ਇੱਕ ਸੌ ਵੀਹ ਪੁਆਇੰਟ ਪੰਜ ਦੇ ਉੱਤੇ ਆਪਾਂ ਪਹੁੰਚੇ ਹੋਏ ਹਾਂ ਤੇ ਇੱਥੋਂ ਦੀ ਆ ਗਿਆ ਅੰਬਾਲੇ ਦਾ ਐਗਜ਼ਿਟ। ਆਪਾਂ ਤੁਹਾਨੂੰ ਇੱਥੇ ਤੱਕ ਦਿਖਾਣਾ ਸੀਗਾ ਤੇ ਨਾਲ ਹੀ ਥੱਲੇ ਲੱਗਿਆ ਦਸ ਸੌ ਤੇਤੀ ਟੋਲ ਫ੍ਰੀ ਨੰਬਰ, ਇਹ ਤੁਹਾਨੂੰ ਪਹਿਲਾਂ ਦਿਖਾਇਆ। ਅੰਬਾਲਾ ਔਰ ਹਿਸਾਰ ਦੇ ਲਈ ਇੱਥੋਂ ਐਗਜ਼ਿਟ ਆ ਜੀ। ਦੋ ਕਿਲੋਮੀਟਰ ਅੱਗੇ ਲਿਖਿਆ ਹੋਇਆ ਐਚ ਆਰ ਅੱਠ, ਦਿੱਲੀ ਸਿੱਧਾ ਹੈਗਾ ਤੇ ਇੱਕ ਸੌ ਵੀਹ ਪੁਆਇੰਟ ਇੱਕ ਤੇ ਇਹ ਲਿਖਿਆ ਹੋਇਆ। ਤੇ ਆਪਾਂ ਇਸ ਵੀਡੀਓ ਨੂੰ ਇੱਥੇ ਆਪਾਂ ਹੁਣ ਉਹ ਸਮਾਪਤ ਕਰਾਂਗੇ। ਇੱਕ ਸੌ ਚੁਹੱਤਰ ਹੈਗਾ ਦਿੱਲੀ, ਨੋ ਸਟੈਂਡਿੰਗ ਦਾ ਫੇਰ ਬੋਰਡ ਆ ਗਿਆ ਤੇ ਐਗਜ਼ਿਟ ਤੋਂ ਆਪਾਂ ਵਾਪਸ ਦੂਸਰੀ ਰੋਡ ਤੁਹਾਨੂੰ ਦਿਖਾਵਾਂਗੇ, ਉਹਦਾ ਜਿਹੜਾ ਵੀਡੀਓ ਹੋਏਗਾ ਵੱਖਰਾ ਬਣਾਵਾਂਗੇ। ਤੇ ਆ ਆ ਗਿਆ ਜੀ ਸਰਵੇਲੈਂਸ ਕੈਮਰਾ, ਉੱਪਰ ਦੇਖ ਰਹੇ ਹੋ, ਤੇ ਨਾਲ ਇਹ ਕਾਹਦੇ ਨਾਲ ਚੱਲਦਾ? ਸੋਲਰ ਨਾਲ। ਇੱਕ ਸੌ ਉੱਨੀ ਪੁਆਇੰਟ ਸੱਤ ਤੇ ਤੇ ਅੱਗੇ ਜਿਹੜਾ ਐਗਜ਼ਿਟ ਦਾ ਫੇਰ ਬੋਰਡ ਆ ਗਿਆ। ਤੇ ਆਪਾਂ ਜਿਹੜੀ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਜਿਹੜੇ ਮੇਰੇ ਵੀਰ ਭਾਈ ਨੇ ਮੇਰੀ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਨਹੀਂ ਕੀਤੀ, ਕਰ ਲਿਓ, ਤਾਂ ਜੋ ਤੁਹਾਨੂੰ ਇਦਾਂ ਦੀ ਵੀਡੀਓ ਹੋਰ ਨਵੀਆਂ ਆਉਣ। ਮੈਂ ਆਸ ਕਰਦਾ ਤੁਸੀਂ ਇਸ ਮੇਰੀ ਗੱਲ ਕਹੇ ਨੂੰ ਜ਼ਰੂਰ ਮੈਨੂੰ ਪਿਆਰ ਦਿਓਗੇ। ਤੇ ਇਹ ਹੈ ਹਿਸਾਰ ਅੰਬਾਲਾ ਵਾਸਤੇ ਅੱਗੇ ਐਗਜ਼ਿਟ, ਤੇ ਆਪਾਂ ਉੱਥੇ ਨਹੀਂ ਜਾਵਾਂਗੇ। ਆਪਾਂ ਵੀਡੀਓ ਨੂੰ ਇੱਥੇ ਹੀ ਜਿਹੜਾ ਬੰਦ ਕਰਾਂਗੇ। ਤਕਰੀਬਨ ਅੱਗੇ ਦਿੱਲੀ ਤੱਕ ਰਾਹ ਸਹੀ ਹੈਗਾ, ਕਿਉਂਕਿ ਕਾਰਾਂ ਕੂਰਾਂ ਟਰੱਕ ਚੱਲਦੇ ਆ। ਕਲਾਇਤ ਤੋਂ ਅੱਗੇ ਦਾ ਬਿਲਕੁਲ ਸਹੀ ਆ ਜੀ। ਤੇ ਇੱਥੇ ਜਿਹੜੀ ਆ ਕਾਰਾਂ ਦੀ ਸਪੀਡ ਆ ਇੱਕ ਸੌ ਵੀਹ ਆ ਤੇ ਗੱਡੀਆਂ ਦੀ ਹੈਗੀ ਆ ਅੱਸੀ, ਜਿਹੜੀਆਂ ਟਰੱਕ ਹੋ ਗਏ, ਬੱਸ ਹੋ ਗਏ। ਇਹ ਹੈ ਐਗਜ਼ਿਟ ਗੇਟ। ਤੇ ਵੀਰੋ, ਅੱਗੇ ਜਿਹੜਾ ਬੋਰਡ ਲੱਗਿਆ ਹੋਇਆ ਦੂਰੀ ਬਣਾਏ ਰੱਖੇ, ਇੱਕ ਸੌ ਅਠਾਰਾਂ ਪੁਆਇੰਟ ਸੱਤ ਤੇ ਦਿੱਲੀ ਨੂੰ ਜਾਣ ਲੱਗਿਆ ਵੀ ਤੁਹਾਡੀ ਉਹ ਜਿੰਨੇ ਇਹਨਾਂ ਨੇ ਕੱਟ ਲਾਏ ਹੋਏ ਆ ਨਾ, ਉਨੀ ਦੂਰੀ ਹੁਣ ਆਉਣੀ ਚਾਹੀਦੀ ਹੈ ਤੁਹਾਡੀ ਇੱਕ ਤੋਂ ਦੂਜੇ ਵਹੀਕਲ ਦੇ ਲਈ। ਆਹ ਤੁਸੀਂ ਇਹਨੂੰ ਗੌਰ ਨਾਲ ਸਮਝਿਓ, ਆਹ ਕੱਟ ਲਾਏ ਆ ਨਾ, ਕੱਟਾਂ ਦੇ ਹਿਸਾਬ ਨਾਲ ਤੁਸੀਂ ਚੱਲਣਾ, ਦੋ ਕੱਟ ਪਿੱਛੇ ਰਹਿਣੀ ਚਾਹੀਦੀ ਹੈ ਤੁਹਾਡੀ ਗੱਡੀ।
ਆਹ ਲਓ ਜੀ, ਦੂਰੀ ਬਣਾਏ ਰੱਖੇ। ਤੇ ਅੰਬਾਲੇ ਦਾ ਜਿਹੜਾ ਇਹ ਕੱਟ ਸ਼ੋ ਕਰ ਰਿਹਾ ਐਨ ਐਚ ਇੱਕ ਸੌ ਬਵੰਜਾ ਦੇ ਲਈ, ਬਾਈ ਲਾਈਨ ਪਰ ਬਣੇ ਰਹੇ। ਤੇ ਚੱਲਦੇ ਹਾਂ ਅੱਗੇ, ਹੋਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਜਿਹੜਾ ਕੱਟ ਵਾਲਾ ਏਰੀਆ ਬਣਿਆ ਹੋਇਆ। ਇਹ ਜੀ ਦੋ ਸੌ ਮੀਟਰ ਤੇ ਆਹ ਟੈਲੀਫੋਨ ਆ ਐਸ ਓ ਐਸ, ਜਦੋਂ ਕਿਤੇ ਤੁਹਾਨੂੰ ਲੋੜ ਪੈ ਜੇ ਉਹ ਕਰ ਸਕਦੇ ਆ। ਐਸ ਓ ਐਸ ਦਾ ਮਤਲਬ ਇਹ ਹੁੰਦਾ। ਦਿੱਲੀ ਇੱਕ ਸੌ ਬਹੱਤਰ ਕਿਲੋਮੀਟਰ ਆ ਤੇ ਖੱਬੇ ਅੰਬਾਲਾ ਵਾਸਤੇ ਹਾਈਵੇ ਦੇਖ ਰਹੇ ਹੋ। ਹਿਸਾਰ ਵਾਸਤੇ ਵੀ ਇੱਥੋਂ ਹੀ ਆ ਕੱਟ। ਲਓ ਜੀ, ਚੱਲਦੇ ਆ ਅੱਗੇ ਹੋਰ। ਸਿੱਧਾ ਜਾ ਰਿਹਾ ਦਿੱਲੀ ਨੂੰ, ਲੇਕਿਨ ਸਿੱਧਾ ਬੰਦ ਕੀਤਾ ਹੋਇਆ, ਸਾਈਡਾਂ ਤੋਂ ਬੰਦੇ ਜਿਹੜੇ ਜਾ ਸਕਦੇ ਆ, ਜਾਈ ਜਾਂਦੇ ਆ। ਉਹ ਦੇਖੋ ਪਰਾਂ ਕਾਰਾਂ ਕੂਰਾਂ ਜਿਹੀਆਂ ਜਾਈ ਜਾਂਦੀਆਂ ਨੇ, ਮੈਂ ਦੇਖੀਆਂ। ਇਹ ਹੈ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ। ਸੱਠ ਦੀ ਸਪੀਡ ਇੱਥੇ ਥੱਲੇ ਫੀ ਪਲਾਜ਼ਾ ਜਾਣ ਵਾਸਤੇ ਆ, ਫਾਸਟੈਗ ਜਿਹੜਾ ਮੰਨਿਆ ਹੈਗਾ। ਤੇ ਆਓ ਇੱਥੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਅੰਬਾਲੇ ਵੱਲੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਇਹ ਥੱਲੇ ਖਾਲੀ ਏਰੀਆ, ਵਿੱਚੋਂ ਦੀ ਪੁਲ ਬਣੇ ਹੋਇਆ, ਹਜੇ ਇਹ ਪੂਰਾ ਮੁਕੰਮਲ ਨਹੀਂ ਹੋਇਆ। ਤੇ ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਆਪਾਂ ਇਧਰੋਂ ਆਏ ਸੀਗੇ, ਤੁਹਾਨੂੰ ਸਾਰਾ ਇੱਥੇ ਤੱਕ ਦਾ ਅਪਡੇਸ਼ਨ ਦਿੱਤੀ ਆ। ਜਿੱਥੇ ਕਾ ਕੇ ਕੱਟ ਆਉਂਦਾ ਆ, ਟਰੱਕ ਆ ਰਿਹਾ, ਇੱਧਰ ਨੂੰ ਜਾ ਰਿਹਾ। ਤੇ ਅੰਬਾਲੇ ਲਈ ਐਗਜ਼ਿਟ ਗੇਟ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂ, ਆ ਬਣਿਆ ਹੋਇਆ ਐਗਜ਼ਿਟ ਗੇਟ ਆ ਜੀ ਇਹ। ਇੱਥੋਂ ਤੁਸੀਂ ਅੰਬਾਲਾ, ਕੈਥਲ ਔਰ ਹਿਸਾਰ ਵਾਸਤੇ ਬਾਹਰ ਨਿਕਲ ਸਕਦੇ ਹੋ। ਤੇ ਇਹ ਸਾਹਮਣੇ ਜਿਹੜਾ ਜਾਂਦਾ ਦਿੱਲੀ ਨੂੰ ਜਾਂਦਾ। ਇਸ ਦੇ ਨਾਲ ਜਿਹੜੀ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਦੋਸਤੋ, ਤੁਸੀਂ ਮੇਰੀ ਵੀਡੀਓ ਦੇਖੀ, ਠਰੂਆ ਐਂਟਰੀ ਪੁਆਇੰਟ ਤੋਂ ਲੈ ਕੇ ਅੰਬਾਲਾ ਔਰ ਹਿਸਾਰ ਵਾਲੇ ਐਂਟਰੀ ਪੁਆਇੰਟ ਤੱਕ ਤਕਰੀਬਨ ਵੀਹ ਪੱਚੀ ਕਿਲੋਮੀਟਰ ਦਾ ਏਰੀਆ ਸੀ। ਆਪਾਂ ਤੁਹਾਨੂੰ ਦਿਖਾਇਆ ਵਿੱਚ ਵਿਚਾਲੇ ਜੋ ਵੀ ਕੁਝ ਇਹਦੇ ਲੱਗਾ ਹੋਇਆ ਸੀ, ਫੁੱਲ ਬੂਟੇ, ਪੰਪ ਜਾਂ ਸਪੀਡ ਜਾਂ ਰੈਸਟ ਏਰੀਆ, ਉਹ ਸਾਰੇ ਤੁਹਾਨੂੰ ਦਿਖਾਏ। ਆਟੋਮੈਟਿਕ ਪਾਣੀ ਦੀ ਸੁਵਿਧਾ ਬੂਟਿਆਂ ਲਈ ਉਹ ਦਿਖਾਈਆਂ। ਤੇ ਇਹਦੇ ਨਾਲ ਜਿਹੜੀ ਆਪਾਂ ਹੁਣ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ।
ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਹਾਂ, ਜਿਹੜੇ ਮੇਰੇ ਵੀਰ ਕਮੈਂਟ ਕਰ ਦਿਆ ਕਰੋ, ਬੜੀ ਮਿਹਰਬਾਨੀ ਹੋਊ ਤੁਹਾਡੀ, ਤੇ ਕਮੈਂਟ ਨਾਲ ਸਾਡੇ ਜਿਹੜੇ ਆ ਖੁਰਾਕ ਉਹ ਵੱਧ ਜਾਂਦੀ ਆ, ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਕਮੈਂਟਸ ਦੇ ਨਾਲ। ਤੇ ਇਹਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ ਹੈਗਾ, ਤੇ ਅਗਰ ਕੋਈ ਵੀਡੀਓ ਵਿੱਚ ਵੱਧ ਘੱਟ ਜਾਂ ਦੁਬਾਰਾ ਰਿਪੀਟ ਹੋ ਗਿਆ, ਮਾਫ ਕਰਨਾ। ਧੁੱਪ ਬਹੁਤ ਪੈ ਰਹੀ ਆ ਉੱਤੇ, ਤੇ ਮੈਂ ਛਾਵੇਂ ਖਲੋ ਕੇ ਨਾ ਵੀਡੀਓ ਨੂੰ ਬਣਾ ਰਿਹਾ ਹੈਗਾ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ।